ਤਸਵੀਰਾਂ ਅੰਮ੍ਰਿਤਸਰ ਦੇ ਨਵਲਟੀ ਚੌਕ ਦੀਆਂ ਹਨ ਜਿੱਥੇ ਇੱਕ ਬੁਲਟ ਸਵਾਰ ਵੱਲੋਂ ਬੁਲਟ ਦੇ ਪਟਾਕੇ ਬਜਵਾਏ ਜਾ ਰਹੇ ਸੀ ਬਸ ਫਿਰ ਕਿਸੇ ਪੁਲਿਸ ਨੇ ਜਿਵੇਂ ਹੀ ਬੁਲਟ ਸਵਾਰ ਦੀਆਂ ਹਰਕਤਾਂ ਨੂੰ ਵੇਖਿਆ ਤਾਂ ਉਹਨਾਂ ਨੇ ਉਸ ਨੂੰ ਕਾਬੂ ਕਰ ਲਿਆ ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾ ਨੇ ਆਪ ਵੀ ਬੁਲਟ ਨੂੰ ਚਲਾ ਕੇ ਚੈੱਕ ਕੀਤਾ ਅਤੇ ਨਾਲ ਹੀ ਨੌਜਵਾਨ ਦਾ ਮੋਟਾ ਚਲਾਨ ਵੀ ਕਟਿਆ ਗਿਆ ਏ ਅੱਜ ਜੀ ਇੱਕ ਬੁਲਟ ਤੇ ਨਵਲਟੀ ਚੌਂਕ ਰੋਕਿਆ ਸੀ ਪਟਾਕੇ ਮਾਰਦਾ ਸੀ ਬੁਲਟ ਇਹਦਾ ਸੀ ਨੰਬਰ ਫਿਰਦਾ ਤੇ ਨਾਲੇ ਦਾ ਪਟਾਕੇ ਦਾ ਚਲਾਨ ਕੀਤਾ ਇਹਦਾ ਕਿਥੋਂ ਆ ਰਿਹਾ ਮੈਂ ਦੱਸਿਆ ਨਾ ਇਹ ਫੋਰ ਚੌਂਕ ਕੋਲੋਂ ਪਾਸੋਂ ਪਟਾਕੇ ਮਾਰਦਾ ਆ ਰਿਹਾ ਸੀਗਾ ਸਾਨੂੰ ਕਿਰੇ ਕੰਪਲੀਟ ਦਿੱਤੀ ਸੀਗੀ ਉਹ ਫਿਰ ਇੱਥੇ ਇਹਨੂੰ ਰੌਡੋ ਤੋਂ ਪਟਾਕੇ ਦਾ ਚਲਾਨ ਕੀਤਾ ਇਹਦਾ ਉਹ ਇੱਕ ਬੈਂਸ ਦਾ ਵੀ ਨਜ਼ਰ ਆਇਆ ਤਾਂ ਦਿਨ ਨਾਲ ਫੋਨ ਤੇ ਗੱਲ ਕਰਾਉਂਦਾ ਵੀ ਨਜ਼ਰ ਆਇਆ ਕਿ ਫੋਨ ਤੇ ਗੱਲ ਹਾਂਜੀ ਦੇਖੋ ਜਦੋਂ ਕਿਦਾ ਚਲਾਨ ਕਰਿਆ ਫਰ ਕੋਈ ਕੋਈ ਨਾ ਕੋਈ ਹਿਲਾ ਵਰਦਾ ਕਿ ਮੇਰਾ ਚਲਾਨ ਤੋਂ ਬਸ ਹੋ ਜਾਣਾ ਪਰ ਆਈ ਉਹਦਾ ਚਲਾਨ ਕਰਤਾ ਜਿਹੋ ਉਹਦਾ ਬੈਂਸ ਪੜਦਾ ਸੀ ਇਹ ਚੀਜ਼ ਦਾ ਜ ਇਹਦਾ ਜੀ ਇੱਕ ਨੰਬਰ ਪਲੇਟ ਕੀ ਇਹ ਕੀਤਾ ਹੈ ਇੱਕ ਬੁਲਡ ਪਟਾਕੇ ਦਾ ਸਲੈਂਸਰ ਦਾ ਕੀਤਾ ਇਹਦਾ ਉਹ ਲੋਕਾਂ ਨੂੰ ਕੀ ਕਹਿਦਾ ਚੰਦੇ ਉਹ ਜਿਹੜੇ ਆ ਪਟਾਕੇ ਮਾਰਦੇ ਆ ਬੁਲਟਰੂ ਉਹਨਾਂ ਨੂੰ ਕੋਈ ਜੀ ਮੇਰੀ ਆਪਣਾ ਉਹਨਾਂ ਲੋਕਾਂ ਨੂੰ ਪੀਲ ਹੈ ਜਿਹੜੇ ਸਲੈਂਸਰ ਜੀ ਨਾਲ ਚੇਂਜ ਕਰਾਏ ਆਪਣੇ ਕੰਪਨੀ ਪਿੱਛੜ ਜਿਹੜੇ ਸਲੈਂਸਰ ਉਹ ਲਾਉ ਇਹ ਪਟਾਕੇ ਵਾਲਾ ਨਾਂ ਨੋ ਕਿਉਂਕਿ ਇਹਦਾ ਆਪਣਾ ਕੱਲ ਨੂੰ ਜਿਹਦੇ ਹਾਈਕ ਤੋਂ 25 ਦਾ ਹੋ ਸਕਦਾ ਇਹਦਾ ਭਾਜੀ ਇਹਦੇ ਕਾਰਨ ਕੀ ਕੀ ਭਲੇਖਾ ਪੰਦਾ ਹੈ ਜਿਹੜਾ ਪਟਾਕਾ ਇਹ ਪਟਾਕਾ ਜੀ ਮੁੰਡੇ ਆਪਣੇ ਸ਼ੌਕ ਵਾਸਤੇ ਆਪਣੇ ਮਾਰ ਲੈਂਦੇ ਆ ਇਹ ਗੋਲੀ ਦਾ ਭਲੇਖਾ ਪੈਂਦਾ ਹੈ ਇਹ ਗੋਲੀ ਦਾ ਪਟਾਕਾ ਪੈਂਦਾ ਵੀ ਪੈਂਦਾ ਜੀ ਅੱਛਾ ਜਿਹੜਾ ਦੀ ਚਲਾਨ ਕਟਿਆ ਵਾ ਚੰਗੀ ਭਲੀ ਉਮਰ ਦਾ ਮੁੰਡਾ ਵਾ ਅੱਜਕੱਲ ਨੌਜਵਾਨਾਂ ਦਾ ਅਸੀਂ ਮੰਨਦੇ ਹਾਂ ਚਲੋ ਸ਼ਰਾਰਤ ਕਰ ਜੀਏ ਚੰਗੀ ਭਲੀ ਨੌਜਵਾਨ ਅੱਜਕਲ ਕੀ ਕਹਿਣਾ ਚਾਹੁੰਦੇ ਜਿਹੜੇ ਸੀਨੀਅਰ ਸਿਟੀਜ਼ਨ ਨੇ ਮੈਂ ਤਾਂ ਇਹਨਾਂ ਲੋਕ ਨੂੰ ਇਹ ਪੀਰ ਕਰਨੀ ਚਾਹੁੰਦਾ ਹਾਂ ਕਿ ਇਹ ਕੋਈ ਪੁੱਠਾ ਕੰਮ ਬੰਦਾ ਨਾ ਕਰੇ ਆ ਫਟਾਕੇ ਬਟੁਕੇ ਨਾ ਮਾਰੋ ਕਿਉਂਕਿ ਇਹਨਾਂ ਕੋਈ ਮੰਨ ਲਓ ਕਿ ਫਟਾਕੇ ਹਮਾਰੇ ਕੋਈ ਇੱਕ ਕਮਜ਼ੋਰ ਦਿਲ ਵਾਲਾ ਬਜ਼ੁਰਗ ਹੋਵੇ ਕੁਛ ਹੋਵੇ ਉਦੋਂ ਵੱਡ ਨੁਕਸਾਨ ਹੋ ਸਕਦਾ ਹੈ ਕਿੰਨੇ ਕ ਪੈਸੇ ਦਾ ਚਲਾਨ ਹੋਇਆ ਇਹਦਾ ਇਹ ਜੀ ਇਹਦਾ 7094 ਹੋਇਆ ਦਾ ਤਸਵੀਰਾਂ ਅੰਮ੍ਰਿਤਸਰ ਦੇ ਨਵਲਟੀ ਚੌਕ ਦੀਆਂ ਹਨ ਜਿੱਥੇ ਇੱਕ ਬੁਲਟ ਸਵਾਰ ਵੱਲੋਂ ਬੁਲਟ ਦੇ ਪਟਾਕੇ ਬਜਵਾਏ ਜਾ ਰਹੇ ਸੀ ਬਸ ਫਿਰ ਕਿਸੇ ਪੁਲਿਸ ਨੇ ਜਿਵੇਂ ਹੀ ਬੁਲਟ ਸਵਾਰ ਦੀਆਂ ਹਰਕਤਾਂ ਨੂੰ ਵੇਖਿਆ ਤਾਂ ਉਹਨਾਂ ਨੇ ਉਸ ਨੂੰ ਕਾਬੂ ਕਰ ਲਿਆ ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾ ਨੇ ਆਪ ਵੀ ਬੁਲਟ ਨੂੰ ਚਲਾ ਕੇ ਚੈੱਕ ਕੀਤਾ ਅਤੇ ਨਾਲ ਹੀ ਨੌਜਵਾਨ ਦਾ ਮੋਟਾ ਚਲਾਨ ਵੀ ਕਟਿਆ ਗਿਆ ਏ ਅੱਜ ਜੀ ਇੱਕ ਬੁਲਟ ਤੇ ਨਾਬਲਟੀ ਚੌਂਕ ਰੋਕਿਆ ਸੀ ਪਟਾਕੇ ਮਾਰਦਾ ਸੀ ਬੁਲਟ ਇਹਦਾ ਸੀ ਨੰਬਰ ਫੇਰ ਦਾ ਤੇ ਨਾਲੇ ਦਾ ਪਟਾਕੇ ਦਾ ਚਲਾਨ ਕੀਤਾ ਇਹਦਾ ਸੁਪੂਆ ਰਿਆ ਮਿਲਿਆ ਦੱਸਿਆ ਇਹ ਫੋਰ ਆਫ ਚੌਂਕ ਕੋਲੋਂ ਪਾਸੋਂ ਪਟਾਕੇ ਮਾਰਦਾ ਆ ਰਿਹਾ ਸੀਗਾ ਸਾਨੂੰ ਕਿਰੇ ਕੰਪਲੀਟ ਦਿੱਤੀ ਸੀਗੀ ਉਹ ਫਿਰ ਇਤੇ ਇਹਨੂੰ ਰੌਂਡੋ ਕਰਕੇ ਦਾ ਚਲਾਨ ਕੀਤਾ ਇਹਦਾ ਉਹ ਇੱਕ ਬੈਂਸ ਦਾ ਵੀ ਨਜ਼ਰ ਆਇਆ ਤੁਹਾਡੇ ਨਾਲ ਫੋਨ ਤੇ ਗੱਲ ਕਰਾਉਂਦਾ ਵੀ ਨਜ਼ਰ ਆਇਆ ਕਿ ਫੋਨ ਤੇ ਗੱਲ ਹਾਂਜੀ ਦੇਖੋ ਜਦੋਂ ਕਿਦਾ ਚਲਾਨ ਕਰਿਆ ਫਰ ਕੋਈ ਕੋਈ ਨਾ ਕੋਈ ਹਿਲਾ ਵਰਦਾ ਕਿ ਮੇਰਾ ਚਲਾਨ ਤੋਂ ਬਸ ਹੋ ਜਾਣਾ ਪਰ ਆਈ ਉਹਦਾ ਚਲਾਨ ਕਰਤਾ ਜੋ ਦਾ ਫੈਸਲਾ ਪਾਦਾ ਸੀ ਇਹ ਚੀਜ਼ ਦਾ ਜਵਾਬ ਵੀ ਦੋ ਇਹਦਾ ਜੀ ਇੱਕ ਨੰਬਰ ਪਲੇਟ ਦੀ ਦੇ ਕੀਤਾ ਇੱਕ ਬੁਲਟ ਪਟਾਕੇ ਦਾ ਸਲੈਂਸਰ ਦਾ ਕੀਤਾ ਇਹਦਾ ਉਹ ਲੋਕਾਂ ਨੂੰ ਕੀ ਕਹਿਣਾ ਚਾਹਦੇ ਹੋ ਜਿਹੜੇ ਆ ਪਟਾਕੇ ਮਾਰਦੇ ਆ ਬੁਲਟ ਨੂੰ ਉਹਨਾਂ ਨੂੰ ਕੋਈ ਇਹ ਮੈਰੀ ਆਪਣਾ ਉਹਨਾਂ ਲੋਕਾਂ ਨੂੰ ਪੀਂਦਾ ਕਿ ਜਿਹੜੇ ਸਲੈਂਸਰ ਜੀ ਨਾਲ ਚੇਂਜ ਕਰਾਏ ਆਪਣੇ ਕੰਪਨੀ ਪੀੜੜ ਜਿਹੜੇ ਸਲੈਂਸਰ ਉਹ ਲਾਓ ਇਹ ਪਟਾਕੇ ਦਾ ਨਾਂ ਨਾ ਲਓ ਕਿਉਂਕਿ ਇਹਦਾ ਹੀ ਆਪਣਾ ਕੱਲ ਨੂੰ ਜਿਹਦੇ ਭਾਈ ਘਟੋਲ ਪਰਚੀ ਵੀ ਦਾ ਹੋ ਸਕਦਾ ਇਹਦਾ ਜੀ ਅੱਜ ਇਹ ਕਾਰਨ ਕੀ ਕੀ ਭਲੇਖਾ ਪੰਦਾ ਹੈ ਜਿਹੜਾ ਪਟਾਕਾ ਇਹ ਪਟਾਕਾ ਜਿਹੜੇ ਮੁੰਡੇ ਆਪਣੇ ਸ਼ੌਕ ਵਾਸਤੇ ਆਪਣੇ ਮਾਰ ਦਿੰਦੇ ਆ ਇਹ ਗੋਲੀ ਦਾ ਭਲੇਖਾ ਪੈਂਦਾ ਆ ਅੱਜ ਗੋਲੀ ਦਾ ਪਟੇਕਾ ਪੈਂ ਜਾ ਜਿਹੜਾ ਦੀ ਚਲਾਨ ਕਟਿਆ ਵਾ ਚੰਗੀ ਭਲੀ ਉਮਰ ਦਾ ਮੁੰਡਾ ਵਾ ਅੱਜ ਕੇ ਨੌਜਵਾਨਾਂ ਦਾ ਅਸੀਂ ਮੰਨਦੇ ਹਾਂ ਚਲੋ ਸ਼ਰਾਬ ਕਰ ਦਿੰਦੇ ਚੰਗੀ ਭਲੀ ਨੌਜਵਾਨ ਅੱਜ ਕੋਈ ਕਹਿਣਾ ਚਾਹ ਲੈ ਜਿਹੜੇ ਸੀਨੀਅਰ ਸਿਟੀਜ਼ਨ ਨੇ ਮੈਂ ਤਾਂ ਇਹਨਾਂ ਲੋਕ ਨੂੰ ਇਹ ਪੀਰ ਕਰਨੀ ਚਾਹੁੰਦਾ ਹਾਂ ਕਿ ਇਹ ਕੋਈ ਪੁੱਠਾ ਕੰਮ ਬੰਦਾ ਨਾ ਕਰੇ ਆ ਫਟਾਕੇ ਟੁੱਕੇ ਨਾ ਮਾਰੋ ਕਿਉਂਕਿ ਇਹਨਾਂ ਕੋਈ ਮੰਨ ਲਓ ਕਿ ਫਟਾਕੇ ਮਾਰੇ ਕੋਈ ਇੱਕ ਕਮਜ਼ੋਰ ਦੇਰ ਵਾਲਾ ਬਜ਼ੁਰਗ ਹੋਵੇ ਕੁਛ ਹੋਏ ਉਦੋਂ ਵੱਲ ਨੁਕਸਾਨ ਹੋ ਸਕਦਾ ਹੈ ਕਿੰਨੇ ਕੇ ਪੈਸੇ ਦਾ ਚਲਾਨ ਹੋਇਆ ਇਹ ਜੀ ਇਹਦਾ 7000 ਦਾ ਚਲਾਨ ਹੋਇਆ ਦਾ